ਸਮੇਂ ਦਾ ਸਮਕਾਲੀ ਲਿਖਾਰੀ ਹੈ ਨਾ ਜਿਹੜਾ ਦੂਨਾ ਸਿੰਘ ਹੰਡੂਰੀਆ, ਲਿਖਦਾ ਹੈ ਵੀ ਜਦੋਂ ਕੁੰਮੇ ਮਾਸ਼ਕੀ ਤੋਂ ਅੱਗੇ ਗੰਗੂ ਰਾਮ ਰਸੋਈਏ ਦੇ ਘਰ ਦੇ ਵਿੱਚ ਠਹਿਰੇ ਹੈ ਮਾਤਾ ਜੀ ਅਤੇ ਸਾਹਿਬਜ਼ਾਦੇ, ਉੱਥੋਂ ਜਾਨੀ ਖਾਂ ਤੇ ਮਾਨੀ ਖਾਂ ਲੈਣ ਵਾਸਤੇ ਆਏ ਹੈ ਜਦੋਂ ਇਹਨੇ ਸ਼ਿਕਾਇਤ ਕੀਤੀ। ਤੇ ਉੱਥੇ ਫਿਰ ਦੂਨਾ ਸਿੰਘ ਹੰਡੂਰੀਆ ਜਿਹੜਾ ਸਮਕਾਲੀ ਕਵੀ ਹੈ, ਉਹ ਲਿਖਦਾ ਹੈ, "जोरावर सिंह फतेह सिंह बोरी में बांध कर खुरजी में पाई लिए।" ਉੱਥੋਂ ਲਿਖਦਾ ਵੀ ਕਿਸੇ ਰੱਥ ਦੇ ਉੱਤੇ ਜਾਂ ਕਿਸੇ ਗੱਡੇ ਉੱਤੇ ਬਿਠਾ ਕੇ ਨਹੀਂ ਲੈ ਕੇ ਗਏ ਸਾਹਿਬਜ਼ਾਦਿਆਂ ਨੂੰ, "बोरी में बांध कर खुरजी में पाई लिए।" ਦੋਨੇ ਪਾਸੇ ਖੁਰਜੀਆਂ ਹੁੰਦੀਆਂ ਨੇ, ਇੱਕ ਪਾਸੇ ਜੋਰਾਵਰ ਸਿੰਘ ਨੂੰ ਮੁਸ਼ਕਾਂ ਦੇ ਕੇ ਪਾ ਦਿੱਤਾ ਤੇ ਇੱਕ ਪਾਸੇ ਫਤਿਹ ਸਿੰਘ ਨੂੰ। ਤੇ ਇਸੇ ਤਰ੍ਹਾਂ ਜਿਹੜੀ ਮਾਤਾ ਗੁਜਰੀ ਹੈ ਨਾ, ਉਹਦੇ ਬਾਬਤ ਲਿਖਦਾ ਹੈ ਦੂਨਾ ਸਿੰਘ ਹੰਡੂਰੀਆ, "माता गुजरी पकड़ लीनी, रज में बांध लीनी, ਤੋਮਰ ਮਿਰਚਾਂ ਚਾੜ ਕੇ ਘੋੜੇ ਪਰ ਬਿਠਾਈ ਦੀ ਹੈ।" ਤੋਮਰ ਮਿਰਚਾਂ ਤੋਂ ਭਾਵ ਤੋਬਰ, ਮਿਰਚਾਂ ਦੇ ਨਾਲ ਧਾਸ ਦੇ ਨਾਲ ਲਿਬੜਿਆ ਹੋਇਆ ਕੱਪੜਾ, ਉਹਨੂੰ ਤੋਬਰ ਕਹਿੰਦੇ, ਮੂੰਹ ਦੇ ਉੱਤੇ ਬੰਨ੍ਹ ਦਿੱਤਾ ਅਤੇ ਫਿਰ ਮਾਤਾ ਜੀ ਨੂੰ ਇਹ ਘੋੜੇ ਤੇ ਬਿਠਾ ਦਿੱਤਾ ਵੀ ਤਾਂ ਕਿ ਇਹ ਬੋਲੇ ਨਾ। ਹੁਣ ਮਿਰਚਾਂ ਦੇ ਨਾਲ ਇਹਨੂੰ ਬਹੁਤ ਵੱਡੇ ਤਸੀਹੇ ਦਿੱਤੇ ਗਏ। ਉਹ ਇਸ ਤਰ੍ਹਾਂ ਇਹ ਜਾਨੀ ਖਾਂ ਤੇ ਮਾਨੀ ਖਾਂ ਦੇ ਜੇਲ੍ਹ ਦੇ ਵਿੱਚ, ਉੱਥੇ ਕੋਤਵਾਲੀ ਜੇਲ੍ਹ ਜਿੱਥੇ ਬਣੀ ਹੋਈ ਹੈ, ਗੁਰਦੁਆਰਾ ਮੋਰਿੰਡਾ ਸਾਹਿਬ ਦੇ ਵਿੱਚ ਆਪਾਂ ਦੇਖਦੇ ਹਾਂ ਕੋਤਵਾਲੀ ਸਾਹਿਬ, ਉੱਥੇ ਰਹੇ। ਉੱਥੇ ਵੀ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਕੋਸ਼ਿਸ਼ਾਂ ਦੇ ਬਾਵਜੂਦ ਇਹ ਸਾਹਿਬਜ਼ਾਦੇ ਦੀਨ ਇਸਲਾਮ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ। ਉੱਥੋਂ ਫਿਰ ਇਹ ਸਾਹਿਬਜ਼ਾਦਿਆਂ ਨੂੰ ਲੈ ਕੇ ਆਏ ਸੀ ਠੰਡੇ ਬੁਰਜ ਦੇ ਵਿੱਚ। ਇਹ ਵੀ ਸਮੇਂ ਦੇ ਅਹਿਲਕਾਰਾਂ ਦੀ ਇੱਕ ਵੱਡੀ ਸਜ਼ਾ ਸੀ, ਕਿਉਂਕਿ ਅੱਜ ਜਦੋਂ ਆਪਾਂ ਦੇਖਦੇ ਹਾਂ ਬਾਹਰਲੇ ਦੇਸ਼ਾਂ ਦੇ ਵਿੱਚ ਕਿਸੇ ਵੀ ਚੋਰ ਤੋਂ ਕੋਈ ਗੱਲ ਮਨਾਈ ਜਾਵੇ ਤੇ ਉਸ ਨੂੰ ਠੰਡੀ ਥਾਂ ਤੇ ਰੱਖਿਆ ਜਾਂਦਾ ਹੈ, ਬਰਫ਼ ਦੇ ਵਿੱਚ ਰੱਖਿਆ ਜਾਂਦਾ ਹੈ। ਇਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਉੱਥੇ ਤਿੰਨ ਦਿਨ ਲਗਾਤਾਰ ਰੱਖਿਆ ਗਿਆ ਤੇ ਸਾਹਿਬਜ਼ਾਦਿਆਂ ਨੇ ਉਸੇ ਤਰ੍ਹਾਂ ਆਪਣੇ ਦ੍ਰਿੜ ਇਰਾਦੇ ਕਾਇਮ ਰੱਖੇ। ਆਪਣੀ ਜੁੱਤੀ ਦੀ ਨੋਕ ਦੇ ਨਾਲ ਇਹ ਡਰਾਵਿਆਂ ਨੂੰ, ਲਾਲਚਾਂ ਨੂੰ ਠੁਕਰਾ ਦਿੱਤਾ ਅਤੇ ਗੱਜ ਕੇ ਫਤਿਹ ਗਜਾਉਂਦੇ ਰਹੇ। ਤੇ ਉਸ ਤੋਂ ਬਾਅਦ ਫਿਰ ਭਾਈ ਰਤਨ ਸਿੰਘ ਜੀ ਭੰਗੂ ਕਹਿੰਦੇ ਐ, ਇਹ ਸਾਹਿਬਜ਼ਾਦੇ ਜ਼ਿਬਾ ਕਰ ਡਾਰੇ। ਤੇ ਉੱਥੇ ਫਿਰ ਇਹ ਜਿਹੜਾ ਸਮੇਂ ਦਾ ਸੁੱਚਾ ਨੰਦ ਸੀ ਨਾ, ਉਹ ਕਹਿਣ ਲੱਗਿਆ ਇਹ ਸਮੇਂ ਦੇ ਵਜ਼ੀਰ ਨੂੰ, ਵਜ਼ੀਰ ਖਾਨ ਨੂੰ, ਵੀ ਇਹ ਸਰਪ ਬਸੂਰੇ ਹਨ, ਇਹ ਸੱਪ ਦੇ ਬੱਚੇ ਹਮੇਸ਼ਾ ਸੱਪ ਹੁੰਦੇ ਨੇ, ਛੋਟੇ ਵੱਡੇ ਡੱਸੇਂਗੇ ਜ਼ਰੂਰ। ਇਹ ਨਵਾਬ ਸਾਹਿਬ, ਇਹ ਸੱਪ ਦੇ ਬੱਚੇ ਆ, ਇੱਕ ਦਿਨ ਜ਼ਰੂਰ ਡੱਸਣਗੇ। ਤਾਂ ਇਸ ਤਰ੍ਹਾਂ ਇਹ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ। ਉੱਥੇ ਸਾਸਲ ਬੇਗ ਤੇ ਬਾਸਲ ਬੇਗ ਜਿਹੜੇ ਸਮਾਣੇ ਦੇ ਜਲਾਦ ਸੀ, ਉਹਨਾਂ ਨੇ ਫਿਰ ਇਹ ਜ਼ਿਬਾ ਕਰ ਡਾਰੇ, ਜ਼ਿਬਾ ਕੀਤਾ, ਕਿਉਂਕਿ ਉਹਨਾਂ ਦਾ ਇੱਕ ਮੁਕੱਦਮਾ ਚੱਲਦਾ ਸੀ ਕਚਹਿਰੀ ਦੇ ਵਿੱਚ।
ਸਮੇਂ ਦੀ ਸਰਕਾਰ ਨੇ ਆਖਿਆ ਵੀ ਤੁਹਾਡਾ ਮੁਕੱਦਮਾ ਜਿਹੜਾ ਖਾਰਜ ਕਰ ਦਿੱਤਾ ਜਾਊਗਾ, ਤੁਹਾਨੂੰ ਬਰੀ ਕਰ ਦਿੱਤਾ ਜਾਊਗਾ। ਫਿਰ ਇਹ ਸਾਸਲ ਵੇਗ ਤੇ ਬਾਸਲ ਵੇਗ ਜਿਹੜੇ ਸਮਾਣੇ ਦੇ ਰਹਿਣ ਵਾਲੇ ਸੀ, ਜਿਹੜੇ ਜਲਾਲੂਦੀਨ ਦੇ ਭਤੀਜੇ ਸੀ, ਇਹ ਉਹ ਜਲਾਲੂਦੀਨ ਹੈ ਜਿਸ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ ਸੀਗਾ। ਤੇ ਉਹਨਾਂ ਦੇ ਉੱਤੇ ਇੱਕ ਮੁਕੱਦਮਾ ਚੱਲਦਾ ਸੀ, ਉਹਨਾਂ ਨੇ ਫਿਰ ਇਹ ਸਾਹਿਬਜ਼ਾਦਿਆਂ ਨੂੰ ਜ਼ਿਬਾ ਕਰ ਦਿੱਤਾ। ਉਸ ਤੋਂ ਬਾਅਦ ਫਿਰ ਬਾਬਾ ਟੋਡਰਮੱਲ ਸੇਠ ਜੀ ਨੇ ਅਠੱਤਰ ਹਜ਼ਾਰ ਮੋਹਰਾਂ ਵਿਛਾ ਕੇ, ਇਹ ਜਿਹੜੀ ਕੀਮਤ ਹੈ ਨਾ ਸੋਨੇ ਦੀ, ਉਸ ਸਮੇਂ ਦੋ ਕਰੋੜ ਦੋ ਅਰਬ ਤੇ ਪੰਜਾਹ ਕਰੋੜ ਰੁਪਈਆ ਬਣਦੀ ਹੈ। ਤੇ ਇਹ ਸਭ ਤੋਂ ਦੁਨੀਆ ਦੀ ਮਹਿੰਗੀ ਜ਼ਮੀਨ ਖਰੀਦ ਕੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਹੈ, ਇਹ ਪਹਿਲਾਂ ਅਤਵਾਣੇ ਦੀ ਜ਼ਮੀਨ ਸੀ, ਕਿਉਂਕਿ ਅਤਵਾਣਾ ਪਿੰਡ ਸੀਗਾ। ਉਹਨਾਂ ਨੇ ਇੱਕ ਪਾਬੰਦੀ ਲਗਾ ਦਿੱਤੀ ਵੀ ਇਹ ਸਰਹੰਦ ਦੀ ਜੂਹ ਦੇ ਵਿੱਚ ਤੁਸੀਂ ਜ਼ਮੀਨ ਖਰੀਦ ਨਹੀਂ ਸਕਦੇ। ਫਿਰ ਇਹ ਅਤਵਾਣਾ ਪਿੰਡ ਦੇ ਵਿੱਚ ਇਹ ਬਾਬਾ ਟੋਡਰਮੱਲ ਨੇ ਦੋ ਅਰਬ ਪੰਜਾਹ ਕਰੋੜ ਰੁਪਏ ਦੀ ਜ਼ਮੀਨ ਜਿਹੜੀ ਬਣਦੀ ਅਠੱਤਰ ਹਜ਼ਾਰ ਮੋਹਰਾਂ ਵਿਛਾ ਕੇ ਲਈ ਤੇ ਉੱਥੇ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ ਅਤੇ ਇੱਧਰ ਮਾਤਾ ਗੁਜਰੀ ਸਾਹਿਬ ਜੀ ਦਾ। ਇੱਥੇ ਅੱਜ ਕੱਲ੍ਹ ਜੋ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ। ਸਾਰਿਆਂ ਨੂੰ ਹੀ ਬੇਨਤੀ ਹੈ, ਆਪਾਂ ਉਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣੇ ਜਨਮਾਂ ਨੂੰ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।